ਕੀ ਕੋਈ ਛੋਟੇ ਬੱਚਿਆਂ ਦੀ ਸੁੰਦਰਤਾ ਤੋਂ ਨਫ਼ਰਤ ਕਰ ਸਕਦਾ ਤੇ ਨਫ਼ਰਤ ਉਹ ਇੰਨੀ ਜ਼ਿਆਦਾ ਵੱਧ ਸਕਦੀ ਆ ਕਿ ਉਹ ਛੋਟੇ ਬੱਚਿਆਂ ਦਾ ਕਤਲ ਕਰਨ ਦੇ ਉੱਪਰ ਉਤਰ ਆਵੇ? ਅਜਿਹੀ ਕਹਾਣੀ ਇੱਕ ਸਾਹਮਣੇ ਆਈ ਆ ਸਾਈਕੋ ਕਿਲਰ ਦੀ। ਪੁਲਿਸ ਨੇ ਉਸ ਸਾਈਕੋ ਕਿਲਰ ਨੂੰ ਗ੍ਰਿਫਤਾਰ ਕੀਤਾ ਤੇ ਜੇਕਰ ਮੁੱਢਲੇ ਤੌਰ ਤੇ ਦੇਖਿਆ ਜਾਵੇ, ਕਿਸੇ ਵੀ ਵਿਅਕਤੀ ਨੂੰ ਯਕੀਨ ਨਹੀਂ ਹੋਇਆ, ਪਰ ਪੁਲਿਸ ਦੇ ਖੁਲਾਸੇ ਬੇਹੱਦ ਹੈਰਾਨ ਕਰਨ ਵਾਲੇ ਨੇ। ਪਾਣੀਪਤ ਦੀ ਕਹਾਣੀ ਆ ਹਰਿਆਣੇ ਦੀ, ਜਿੱਥੋਂ ਦੀ ਇੱਕ ਰਹਿਣ ਵਾਲੀ ਪੂਨਮ ਔਰਤ ਆ, ਜੋ ਕਿ ਛੋਟੀਆਂ ਬੱਚੀਆਂ ਜਾਂ ਫਿਰ ਛੋਟੇ ਬੱਚਿਆਂ ਦੀ ਸੁੰਦਰਤਾ ਤੋਂ ਨਫ਼ਰਤ ਕਰਦੀ ਸੀ ਤੇ ਨਫ਼ਰਤ ਇੰਨੀ ਜ਼ਿਆਦਾ ਕਰਦੀ ਸੀ, ਉਸਦੇ ਮਨ ਦੇ ਵਿੱਚ ਇਹ ਖਿਆਲ ਆਉਂਦਾ ਸੀ ਕਿ ਉਹ ਬੱਚੀਆਂ ਵੱਡੀਆਂ ਹੋ ਕੇ ਉਸ ਤੋਂ ਜ਼ਿਆਦਾ ਸੁੰਦਰ ਨਾ ਬਣ ਸਕਣ ਤੇ ਉਸਨੇ 2023 ਦੇ ਵਿੱਚ ਇਹੀ ਦਿਮਾਗ ਦੇ ਵਿੱਚ ਲਿਆ ਕੇ ਦੋ ਛੋਟੀਆਂ ਜਿਹੜੀਆਂ ਲੜਕੀਆਂ ਨੇ, ਬੱਚੀਆਂ ਦਾ ਕਤਲ ਕਰ ਦਿੱਤਾ। ਤੇ ਉਸ ਤੋਂ ਬਾਅਦ ਕਹਾਣੀ ਇੱਥੋਂ ਤੱਕ ਪਹੁੰਚਦੀ ਹੈ ਕਿ ਇੱਕ ਆਪਣੇ ਜਿਹੜਾ ਛੋਟਾ ਪੁੱਤਰ ਹੁੰਦਾ, ਉਸ ਦਾ ਵੀ ਕਤਲ ਕੀਤਾ। ਉਸ ਦੇ ਪਿੱਛੇ ਵੀ ਇਹੀ ਮਾਨਸਿਕਤਾ ਸੀ, ਇਹੀ ਸਾਈਕੋ ਸੀ। ਤੇ ਉਸ ਤੋਂ ਬਾਅਦ ਇੱਕ ਹੋਰ ਛੋਟੀ ਬੱਚੀ ਜਿਹੜੀ 6 ਸਾਲ ਦੀ ਸੀ, ਉਸ ਦਾ ਕਤਲ ਕੀਤਾ। ਕਹਾਣੀ ਪਿੱਛੋਂ ਦੀ ਇੱਕੋ ਨਿਕਲਦੀ ਸੀ ਤੇ ਹੁਣ ਇਸ ਨੇ ਜਿਹੜਾ ਇਹ ਕਹਾਣੀ ਦੇ ਪਿੱਛੇ ਜਦੋਂ 6 ਸਾਲ ਦੀ ਬੱਚੀ ਦੀ ਮੌਤ ਹੁੰਦੀ ਹੈ ਤੇ ਉਸ ਤੋਂ ਬਾਅਦ ਇਹ ਹੈਰਾਨੀ ਦੀ ਗੱਲ ਆ ਕਿ ਟੱਬ ਦੇ ਵਿੱਚ ਡੁੱਬਣ ਦੇ ਕਾਰਨ ਮੌਤ ਹੁੰਦੀ ਆ। ਹਰੇਕ ਵਿਅਕਤੀ ਦੇ ਮਨ ਦੇ ਵਿੱਚ ਜਾਂ ਜਾਂਚ ਦੇ ਵਿੱਚ ਆਇਆ ਕਿ ਛੋਟੀ ਬੱਚੀ ਦੀ ਜਿਹੜੀ ਟੱਬ ਦੇ ਵਿੱਚ ਡੁੱਬਣ ਨਾਲ ਮੌਤ ਨਹੀਂ ਹੋ ਸਕਦੀ, ਉਸ ਦਾ ਕਤਲ ਕੀਤਾ ਗਿਆ। ਜੋ ਜੋ ਖੁਲਾਸੇ ਹੁੰਦੇ ਗਏ, ਪਤਾ ਲੱਗਿਆ ਕਿ ਇਹ ਪੂਨਮ ਜਿਹੜੀ ਔਰਤ ਆ, ਪਾਣੀਪਤ ਦੀ ਰਹਿਣ ਵਾਲੀ, ਇਹ ਛੋਟੇ ਬੱਚਿਆਂ ਦੀ ਸੁੰਦਰਤਾ ਤੋਂ ਨਫ਼ਰਤ ਕਰਦੀ ਸੀ ਕਿ ਵੱਡੇ ਹੋ ਕੇ ਇਸ ਤੋਂ ਸੁੰਦਰ ਨਾ ਬਣ ਸਕਣ, ਯਾਨੀ ਕਿ ਉਸ ਦੀ ਸਾਈਕੋ ਜਿਹੜੀ ਸਾਈਕੀ ਸੀ, ਉਹ ਕਿਸ ਤਰੀਕੇ ਦੀ ਸੀ, ਮਾਨਸਿਕਤਾ। ਤੇ ਉਸ ਤੋਂ ਬਾਅਦ ਫਿਲਹਾਲ ਪੁਲਿਸ ਨੇ ਗ੍ਰਿਫਤਾਰ ਕੀਤਾ, ਹੁਣ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ, ਪਰ ਇਸ ਘਟਨਾ ਨੇ, ਇਸ ਮਾਮਲੇ ਨੇ ਹਰ ਇੱਕ ਵਿਅਕਤੀ ਨੂੰ ਹੈਰਾਨ ਕਰਕੇ ਰੱਖ ਦਿੱਤਾ।